ਇਹ ਕੀ ਚੀਜ਼ ਹੈ ਖੱਟਾ ਖੱਟੇ ਰੰਗ ਦਾ?
ਸੀ ਬਖਤਾਰਨ ਹੈ, ਇੱਕ ਵੈਰੀ ਹੈ ਜੋ ਲਦਾਖ ਦੇ ਵਿੱਚ ਪਾਈ ਜਾਂਦੀ ਹੈ, ਬਹੁਤ ਉੱਚੀ ਪਹਾੜੀ ਤੇ ਹੁੰਦੀ ਹੈ ਇਹ। ਇਹਦਾ ਜਿਹੜਾ ਵੈਰੀ ਹੈ, ਵੈਰੀ ਦਾ ਪਲਪ ਹੈ, ਉਹਦਾ ਪਲਪ ਦਾ ਇਹ ਜੂਸ ਬਣਿਆ ਹੋਇਆ ਹੈ ਜੋ ਹੰਡਰਡ ਪਰਸੈਂਟ ਪਿਓਰ ਹੈ। ਹਰੇਕ ਸਰੀਰ ਦੀ ਬਿਮਾਰੀ ਨੂੰ ਖਤਮ ਕਰਨ ਦੀ ਸਮਰੱਥਾ ਰੱਖਦਾ।
ਹਰੇਕ ਬਿਮਾਰੀ,
ਕੋਈ ਬਿਮਾਰੀ ਹੋਵੇ, ਪੈਰ ਦੇ ਨਹੁੰ ਤੋਂ ਲੈ ਕੇ ਸਿਰ ਦੇ ਵਾਲਾਂ ਤੱਕ।
ਤੇ ਇਸ ਤਰ੍ਹਾਂ ਦਾ ਕੀ ਹੈ ਇਹਦੇ 'ਚ?
ਇਹਦੇ ਵਿੱਚ ਇੰਨੀ ਵਿਟਾਮਿਨ ਸੀ ਦੀ ਭਰਪੂਰ ਮਾਤਰਾ ਹੈ, ਆਂਵਲੇ ਤੋਂ ਵੀ ਅੱਸੀ ਗੁਣਾ ਜ਼ਿਆਦਾ ਵੈਰੀ।
ਕਿੰਨਾ ਜੀ?
ਹਾਂ, ਅੱਸੀ ਗੁਣਾ ਜ਼ਿਆਦਾ ਆਂਵਲੇ ਤੋਂ
ਆਂਵਲਿਆਂ ਤੋਂ ਕਿਤੇ ਜ਼ਿਆਦਾ ਮਤਲਬ ਗੁਣਕਾਰੀ ਹੈ।
ਗੁਣਕਾਰੀ ਹੈ। ਚੌਵੀ ਗਲਾਸ ਅਨਾਰ ਦੇ ਜੂਸ ਤੇ ਪੀ ਲਓਗੇ ਤਾਂ ਇਹਦਾ ਇੱਕ ਚਮਚ ਬਰਾਬਰ ਹੈ।
ਚੌਵੀ ਗਲਾਸ ਅਨਾਰ ਦਾ ਜੂਸ ਤੇ ਇੱਕ ਚਮਚਾ ਸੀ ਬੈਕਥਾਨ ਦਾ ਇੱਕ ਬਰਾਬਰ ਹੈ।
ਗਲਾਸ ਜੂਸ ਅਨਾਰ ਦੇ ਜੂਸ ਦੇ, ਹਾਂ, ਇਹਦਾ ਇੱਕ ਚਮਚ ਇੱਕ ਬਰਾਬਰ ਹੈ। ਸ਼ੂਗਰ ਦੇ ਮਰੀਜ਼ਾਂ ਲਈ ਬਹੁਤ ਵਧੀਆ ਹੈ। ਮਤਲਬ ਡਕਾਰ ਆਉਂਦਾ। ਦੇਖਿਆ ਤੁਸੀਂ ਮੈਨੂੰ ਕਿਹਾ ਪੀ ਕੇ ਚੈੱਕ ਕਰਾਓ, ਤੁਸੀਂ ਵੀ ਪੀ ਕੇ ਦੇਖ ਲਓ, ਪੀਣ ਸਾਰ ਡਕਾਰ ਆਉਂਦਾ।
ਤੁਸੀਂ ਫਿਰ ਲਦਾਖ ਤੋਂ ਮੰਗਵਾਉਣੀ ਹੈ? ਤੁਸੀਂ ਦੱਸ ਰਹੇ ਸੀ ਕਿ ਸਾਊਥ ਅਫਰੀਕਾ ਵਾਲੇ ਪਾਸੇ ਤੋਂ ਵੀ ਤੁਸੀਂ ਮੰਗਵਾਉਣੇ।
ਜ਼ਿਆਦਾ ਅਸੀਂ ਲਦਾਖ ਤੋਂ ਮੰਗਾਉਂਦੇ ਹਾਂ।
ਮੈਨੂੰ ਵੀ ਡਕਾਰ ਆ ਗਿਆ ਜੀ।
ਆ ਗਿਆ ਡਕਾਰ?
ਮੈंने ਇੱਕ ਗਲਾਸ ਪੀਤਾ ਹੈ, ਹੁਣ ਇਹਦਾ ਮਤਲਬ ਮੈंने ਚੌਵੀ ਗਲਾਸ ਅਨਾਰ ਦਾ ਜੂਸ ਪੀ ਲਿਆ ਤੇ ਅੱਸੀ ਔਲੇ ਖਾ ਲਏ।
ਅਨਾਰ ਦਾ ਜੂਸ ਪੀ ਲਿਆ, ਅਨਾਰ ਦਾ ਜੂਸ ਪੀ ਲਿਆ, ਹਾਂ, ਅੱਸੀ ਔਲੇ ਖਾ ਲਏ। ਅਠਾਰਾਂ ਸਾਲ ਦੀ ਉਮਰ ਦੇ ਵਿੱਚ ਜੇ ਬੰਦਾ ਇਹਨੂੰ ਪੀਣਾ ਸ਼ੁਰੂ ਕਰ ਦੇਵੇ ਤਾਂ ਮੈਂ ਕਹਿੰਦਾ ਫਰੂਕੀ ਸਾਹਿਬ ਉਹ ਜਵਾਨ ਹੀ ਰਹੇਗਾ।
ਇਹ ਪਿਓਰ ਪਲਪ ਹੈ ਜੀ, ਹੰਡਰਡ ਪਰਸੈਂਟ।
ਪਿਓਰ ਪਲਪ ਹੈ, ਵਿੱਚ ਭੋਰਾ ਵੀ ਪਾਣੀ, ਹਾਂ, ਹੰਡਰਡ ਪਰਸੈਂਟ ਪਲਪ ਹੈ। ਇਹਦੇ ਵਿੱਚ ਸ਼ੂਗਰ ਫਰੀ ਹੈ। ਫੈਟੀ ਲੀਵਰ ਅੱਜ ਕੱਲ੍ਹ ਹਰੇਕ ਦਾ, ਜੇ ਪੀਣ ਲੱਗ ਗਿਆ ਫੈਟੀ ਲੀਵਰ ਹੀ ਨਹੀਂ ਹੋਏਗਾ। ਕੈਂਸਰ ਦੇ ਮਰੀਜ਼ਾਂ ਲਈ ਬਹੁਤ ਵਧੀਆ ਹੈ, ਉਹਨਾਂ ਨੂੰ ਕੈਂਸਰ ਨਹੀਂ ਹੁੰਦਾ ਜੇ ਬੰਦਾ ਇਹਨੂੰ ਪੀਂਦਾ ਰਹੇ। ਗਠੀਏ ਦੇ ਮਰੀਜ਼ ਉਹਨਾਂ ਲਈ ਬਹੁਤ ਵਧੀਆ। ਕੋਈ ਵੀ ਸਮੱਸਿਆ ਹੋਵੇ ਸਾਰੀਆਂ ਵਾਸਤੇ ਇੱਕ ਰਾਮਬਾਣ ਹੈ। ਇਸੇ ਕਰਕੇ ਤਾਂ ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ ਸਾਡੇ ਸਤਿਕਾਰਯੋਗ ਜਿਹੜੇ ਇਹਦਾ ਪ੍ਰਚਾਰ ਕਰਦੇ ਆ।
देश और विदेश के कई आधुनिक रिसर्च संस्थानों ने इस सी बकथॉर्न को बहुत ही मूल्यवान माना है। ब्लड प्रेशर की समस्या हो, बुखार हो, ट्यूमर हो, स्टोन हो, अल्सर हो या फिर सर्दी खांसी हो, सी बकथॉर्न से बनी अनेक तरह की दवाइयां इनमें लाभ देती है।
ਜੇਕਰ ਤੁਸੀਂ ਸੀ ਬਕਥੌਰਨ ਬਾਬਤ ਜਾਣਕਾਰੀ ਹਾਸਲ ਕਰਨੀ ਹੈ ਤਾਂ ਤੁਸੀਂ ਗੂਗਲ ਦੇ ਉੱਤੇ ਸੀ ਬਕਥੌਰਨ ਭਰ ਕੇ ਇਸ ਦੀ ਇਨਫੋਰਮੇਸ਼ਨ ਹੈਗੀ ਹੈ ਜਿਹੜੀ ਤੁਸੀਂ ਲੈ ਸਕਦੇ ਹੋ ਵੀ ਕਿੰਨੀ ਜ਼ਬਰਦਸਤ ਚੀਜ਼ ਹੈਗੀ ਹੈ। ਜਿਸ ਤਰੀਕੇ ਨਾਲ ਤੁਸੀਂ ਇੱਥੇ ਗਰੀਸ ਹੈਗੀ ਹੈ, ਗਰੀਸ ਤੁਸੀਂ ਪਹਿਲਾਂ ਕਹਿੰਦੇ ਵੀ ਭਾਈ ਪਹਿਲਾਂ ਤੁਸੀਂ ਗਰੀਸ ਲਾਓ, ਫਿਰ ਸਾਡੇ ਤੇ ਯ- ਯਕੀਨ ਕਰੋ, ਫਿਰ ਵਿਸ਼ਵਾਸ ਕਰੋ ਜੇ ਤੁਹਾਨੂੰ ਫਰਕ ਪੈਂਦਾ। ਇਹਦੇ ਬਾਬਤ ਕੁਝ ਇਸ ਤਰ੍ਹਾਂ ਦਾ
ਕੋਈ ਗੱਲ ਨਹੀਂ, ਇੱਕ ਵਾਰ ਚਮਚਾ ਇੱਕ ਗਲਾਸ ਪੀ ਕੇ ਜਾਵੇ ਫੇਰ ਆਰਡਰ ਕਰੇ। ਆਪਾਂ ਤਾਂ ਇਹ ਨਹੀਂ ਕਹਿੰਦੇ ਭਾਈ ਪਹਿਲਾਂ ਮੰਗਾਓ, ਪਹਿਲਾਂ ਆਓ, ਇੱਕ ਵਾਰ ਮੇਰੇ ਕੋਲ ਆ ਕੇ ਪੀਓ, ਪੀ ਕੇ ਉਹਦਾ ਰਿਜ਼ਲਟ ਲਓ, ਅੱਧਾ ਘੰਟਾ ਬੈਠ ਜਾਓ, ਡਕਾਰ ਆਊਗਾ ਤਾਂ ਲੈ ਜਾਓ, ਨਹੀਂ ਨਾ ਲਿਓ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਅੱਜ haqeeqat TV Punjabi ਦਾ ਜਿਹੜਾ ਕਾਫਲਾ ਹੈ ਉਹ ਪਹੁੰਚਿਆ ਹੈ ਸੁੱਖ ਆਯੁਰਵੈਦਿਕ, ਮਦਨਪੁਰ ਚੌਂਕ, ਮੋਹਾਲੀ, ਜਿੱਥੇ ਸੁੱਖ ਆਯੁਰਵੈਦਿਕ ਵੱਲੋਂ ਬੜੀ ਖੋਜ ਤੋਂ ਬਾਅਦ ਇਸ ਤਰ੍ਹਾਂ ਦਾ ਨੁਸਖਾ, ਇਸ ਤਰ੍ਹਾਂ ਦਾ ਫਾਰਮੂਲਾ ਤੁਹਾਡੇ ਨਾਲ ਸਾਂਝਾ ਕੀਤਾ ਜਾ ਰਿਹਾ ਹੈ ਕਿ ਜਿਸ ਦੀ ਤਾਰੀਫ ਕਰਦਿਆਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਨਹੀਂ ਥੱਕਦੇ ਔਰ ਜਿਸ ਚੀਜ਼ ਦਾ ਲੋਹਾ ਇਸ ਵੇਲੇ ਪੂਰੀ ਦੁਨੀਆ ਮੰਨ ਰਹੀ ਹੈ। ਅੱਜ ਇਹ ਜਿਹੜਾ ਅਸੀਂ ਕਹਿ ਲਈਏ ਕਿ ਇੱਕ ਚਮਚਾ ਹੈ ਜਿਹੜਾ ਤੁਹਾਡੀ ਜ਼ਿੰਦਗੀ ਦੇ ਵਿੱਚ ਅਸੀਂ ਕਹਿ ਲਈਏ ਕਿ ਇਸ ਤਰ੍ਹਾਂ ਦੀਆਂ ਚੇਂਜਿਸ ਲੈ ਕੇ ਆ ਸਕਦਾ ਹੈ, ਇਸ ਤਰ੍ਹਾਂ ਦੀਆਂ ਦਿੱਕਤਾਂ ਪਰੇਸ਼ਾਨੀਆਂ ਦੂਰ ਕਰ ਸਕਦਾ ਹੈ ਕਿ ਤੁਸੀਂ ਹੈਰਾਨ ਰਹਿ ਜਾਓਗੇ। ਕੀ ਚੀਜ਼ ਹੈ, ਕਿਸ ਤਰੀਕੇ ਨਾਲ ਇਹਦਾ ਅਸੀਂ ਕਹਿ ਲਈਏ ਇਸਤੇਮਾਲ ਕਰਨਾ ਔਰ ਕਿਹੜੀਆਂ-ਕਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਦੂਰ ਹੁੰਦੀਆਂ ਨੇ ਔਰ ਕਿਉਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੱਕ ਇਸ ਚੀਜ਼ ਦੀ, ਜੋ ਚੀਜ਼ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਸ ਦੀ ਤਾਰੀਫ ਕਰਦੇ ਨਹੀਂ ਥੱਕਦੇ। ਇਹ ਸਾਰੀਆਂ ਚੀਜ਼ਾਂ ਸਮਝਣ ਵਾਸਤੇ ਇੱਕ ਵਾਰ ਫਿਰ ਸਾਡੇ ਨਾਲ ਨੇ ਰਾਜਵਿੰਦਰ ਸਿੰਘ ਗਿੱਲ ਜੀ। ਰਾਜਵਿੰਦਰ ਜੀ, ਤੁਸੀਂ ਮੈਨੂੰ ਦੱਸਿਆ ਕਿ ਇਹ ਜਿਹੜੀ ਚੀਜ਼ ਹੈਗੀ ਹੈ ਗਲਾਸ ਦੇ ਵਿੱਚ, ਅਸੀਂ ਇਸ ਤੋਂ ਪਹਿਲਾਂ ਅਸੀਂ ਚਮਚੇ ਦੇ ਉੱਤੇ ਪਾਈ ਹੋਈ ਸੀ, ਇਸ ਦੀ ਤਾਰੀਫ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਰੱਜ ਕੇ ਕਰਦੇ ਨੇ ਔਰ ਇਹ ਕੁਦਰਤ ਦਾ ਬੜਾ ਨਾਯਾਬ ਤੋਹਫਾ ਹੈ। ਇਹ ਕੀ ਚੀਜ਼ ਹੈ ਖੱਟਾ ਖੱਟੇ ਰੰਗ ਦਾ?
ਇਹ ਸੀ ਬਖਤਾਨ ਹੈ, ਸੀ ਬਖਤਾਰਨ ਹੈ, ਇੱਕ ਵੈਰੀ ਹੈ ਜੋ ਲਦਾਖ ਦੇ ਵਿੱਚ, ਹਿਮਾਲਿਆ ਦੇ ਵਿੱਚ ਜੜੀ ਬੂਟੀਆਂ ਦੇ ਵਿੱਚ ਪਾਈ ਜਾਂਦੀ ਹੈ। ਬਹੁਤ ਉੱਚੀ ਪਹਾੜੀ ਤੇ ਹੁੰਦੀ ਹੈ ਇਹ। ਇਹਦਾ ਜਿਹੜਾ ਵੈਰੀ ਹੈ, ਵੈਰੀ ਦਾ ਪਲਪ ਹੈ, ਉਹਦਾ ਪਲਪ ਦਾ ਇਹ ਜੂਸ ਬਣਿਆ ਹੋਇਆ ਹੈ ਜੋ ਹੰਡਰਡ ਪਰਸੈਂਟ ਪਿਓਰ ਹੈ, ਜਿਹਦੇ ਵਿੱਚ ਕੋਈ ਵੀ ਕਿਸੇ ਕਿਸਮ ਦੀ ਕੋਈ ਮਿਲਾਵਟ ਨਹੀਂ ਹੈਗੀ। ਅਤੇ ਇਹ ਜਿਹੜਾ ਮਤਲਬ ਕਿ ਹਰੇਕ ਸਰੀਰ ਦੀ ਬਿਮਾਰੀ ਨੂੰ ਖਤਮ ਕਰਨ ਦੀ ਸਮਰੱਥਾ ਰੱਖਦਾ।
ਹਰੇਕ ਬਿਮਾਰੀ,
ਕੋਈ ਬਿਮਾਰੀ ਹੋਵੇ, ਪੈਰ ਦੇ ਨਹੁੰ ਤੋਂ ਲੈ ਕੇ ਸਿਰ ਦੇ ਵਾਲਾਂ ਤੱਕ।
ਅੱਛਾ, ਇਸ ਇਸ ਤਰ੍ਹਾਂ ਦਾ ਕੀ ਹੈ ਇਹਦੇ 'ਚ?
ਹਾਂ, ਇਹਦੇ ਵਿੱਚ ਇਸੇ ਕਰਕੇ ਇਹੀ ਤਾਂ ਉਹਨਾਂ ਕਹਿੰਦੇ ਬੈਰੀ ਦਾ ਪਲਪ ਹੈ ਇਹ ਜਿਹੜਾ ਵਿੱਚ ਇਹਦੇ ਵਿੱਚ ਇੰਨੀ ਵਿਟਾਮਿਨ ਸੀ ਦੀ ਭਰਪੂਰ ਮਾਤਰਾ ਹੈ, ਆਂਵਲੇ ਤੋਂ ਵੀ ਅੱਸੀ ਪਰਸੈਂਟ ਅੱਸੀ ਗੁਣਾ ਜ਼ਿਆਦਾ ਬੇਰੀ।
ਕਿੰਨਾ ਜੀ?
ਹਾਂ, ਅੱਸੀ ਗੁਣਾ ਜ਼ਿਆਦਾ ਆਂਵਲੇ ਤੋਂ।
ਆਂਵਲੇ ਤੋਂ।
ਆਂਵਲੇ ਤੋਂ।
ਤੁਸੀਂ ਕਹਿ ਰਹੇ ਹੋ ਕਿ ਇਹ ਇੱਕ ਚਮਚਾ ਆਂਵਲੇ ਅੱਸੀ ਆਂਵਲਿਆਂ ਤੋਂ ਕਿਤੇ ਜ਼ਿਆਦਾ ਮਤਲਬ ਗੁਣਕਾਰੀ ਹੈ।
ਹਾਂ ਹਾਂ ਗੁਣਕਾਰੀ ਹੈ, ਗੁਣਕਾਰੀ ਹੈ।
ਅੱਛਾ,
ਇੱਕ ਚਮਚਾ ਤੁਸੀਂ ਅਨਾਰ ਦਾ ਜੂਸ ਉਹ ਪੀ ਲਓਗੇ ਨਾ, ਅਨਾਰ ਦਾ ਜੂਸ ਹੈ ਜਿਹੜਾ, ਉਹ ਤੁਸੀਂ ਜੇ ਚੌਵੀ ਗਲਾਸ ਅਨਾਰ ਦੇ ਜੂਸ ਤੇ ਪੀ ਲਓਗੇ ਤਾਂ ਇਹਦਾ ਇੱਕ ਚਮਚ ਬਰਾਬਰ ਹੈ।
ਹਾਂਜੀ, ਠੀਕ ਠੀਕ ਲਾ ਲਓ ਪ੍ਰਧਾਨ ਜੀ।
ਮੈਂ ਕਹਿੰਦਾ ਠੀਕ ਹੈ, ਤੁਸੀਂ ਐਂ ਕਰੋ ਜੀ, ਤੁਹਾਨੂੰ ਕੁਛ ਕਰਨ ਦੀ ਲੋੜ ਨਹੀਂ, YouTube 'ਤੇ ਜਾਓ, ਸਰਚ ਕਰ ਲਓ, ਤੁਹਾਨੂੰ ਆਪਣੇ ਆਪ ਪਤਾ ਲੱਗ ਜਾਏਗਾ।
ਨਹੀਂ ਮਤਲਬ ਤੁਸੀਂ ਕਹਿ ਰਹੇ ਵੀ ਚੌਵੀ ਗਲਾਸ ਅਨਾਰ ਦਾ ਜੂਸ ਤੇ ਇੱਕ ਚਮਚਾ ਇਹਦਾ ਸੀ ਬੈਕਥਾਨ ਦਾ ਇੱਕ ਬਰਾਬਰ ਹੈ।
ਗਲਾਸ ਜੂਸ ਅਨਾਰ ਦੇ ਜੂਸ ਦੇ, ਹਾਂ, ਇਹਦਾ ਇੱਕ ਚਮਚ ਇੱਕ ਬਰਾਬਰ ਹੈ, ਇੱਕ ਬਰਾਬਰ ਹੈ। ਇੰਨੀ ਤਾਕਤ ਇਹਦੇ।
ਇਹ ਕਿੱਥੋਂ ਲੱਭ ਕੇ ਲਿਆਏ ਹੋ ਚੀਜ਼ ਤੁਸੀਂ?
ਇਹ ਬਸ ਸਾਡੇ ਜਿਹੜੇ vaid ਹੈ, ਸਾਡੇ ਬਜ਼ੁਰਗ ਹੈ, ਸਾਡੀ ਜਿਹੜੀ ਟੀਮ ਪਿੱਛੇ ਮੇਰੇ ਕੰਮ ਕਰਦੀ ਹੈ, ਸਾਡੇ ਡਾਕਟਰ ਹੈ, ਹੋਰ ਕਾਫੀ ਲੰਬੀ ਚੌੜੀ ਸਾਡੀ ਟੀਮ ਹੈ ਜਿਹੜੀ ਇਹਦੇ 'ਤੇ ਵਰਕ ਕਰਦੀ ਹੈ।
ਠੀਕ ਹੈ ਜੀ। ਪੂਰੀ ਤਕੜੀ ਖੋਜ ਤੋਂ ਬਾਅਦ ਅਸੀਂ ਇਹ ਜਿਹੜਾ ਬੈਰੀ, ਅਸੀਂ ਇੱਦਾਂ ਨਹੀਂ ਹੈਗਾ ਵੀ ਇਕੱਠੇ ਹੀ ਹੈ, ਜਾਂ ਜਿੰਨਾ ਕੁ ਲੋੜ ਹੁੰਦਾ ਉਨਾ ਕੁ ਜਾ ਕੇ ਬੈਰੀ ਮੰਗਾਉਂਦੇ ਹਾਂ, ਫਿਰ ਉਹਦਾ ਤਿਆਰ ਕਰਦੇ ਹਾਂ। ਫਿਰ ਇਹ ਸਰਕਾਰ ਤੋਂ ਅਪਰੂਵਡ ਵੀ ਹੈ, ਕੋਈ ਇੱਦਾਂ ਦੀ ਗੱਲ ਨਹੀਂ। ਇਸੇ ਕਰਕੇ ਤਾਂ ਸਾਨੂੰ ਬੇਫਿਕਰੀ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਜਿਹੜੇ ਸਾਡੇ ਸਤਿਕਾਰਯੋਗ ਨੇ, ਉਹ ਵੀ ਇਹਦਾ ਪ੍ਰਚਾਰ ਕਰਦੇ ਨਹੀਂ ਥੱਕਦੇ ਸੀ ਬਖਤਾਉਣ ਦਾ, ਕਿ ਉਹ ਅਨੇਕਾਂ ਬਿਮਾਰੀਆਂ, ਬੁਖਾਰ, ਖਾਂਸੀ, ਕੁਛ ਵੀ ਹੋਵੇ, ਮਤਲਬ ਰਹਿਣ ਹੀ ਨਹੀਂ ਦਿੰਦਾ।
ਮਤਲਬ ਸੀ ਬੈਕਥੌਨ ਦਾ।
ਸਵੇਰੇ ਤੁਸੀਂ ਇੱਕ ਚਮਚ, ਜਿਵੇਂ ਤੁਹਾਨੂੰ ਦਿਖਾਇਆ ਹੈ, ਇੱਕ ਚਮਚ ਲੈਣਾ, ਗਰਮ ਪਾਣੀ ਗਲਾਸ ਪੀਓ, ਬਸ ਇੱਕ ਘੰਟਾ ਤੋਂ ਬਾਅਦ ਕੁਛ ਖਾਣਾ ਪੀਣਾ ਨਹੀਂ, ਬਸ ਤੁਸੀਂ ਚਮਤਕਾਰ ਦੇਖੋ ਇਹਦੇ, ਇੰਨੇ ਚਮਤਕਾਰ ਹੈ। ਅਤੇ ਇਸ ਕਰਕੇ ਇਹਦੇ ਫਾਇਦੇ ਹੀ ਫਾਇਦੇ ਹੈ। ਜੇ ਤੁਹਾਨੂੰ ਮੈਂ ਫ ਫਾਇਦੇ ਗਿਣਾਉਣ ਲੱਗ ਜਾਂ ਤਾਂ ਇਹਦੇ ਜਿਹੜਾ ਇੱਕ ਜਿਹੜਾ ਇੱਕ ਬਖਤੌ ਸੀ ਬਖਤੌਨ ਦਾ ਇੱਕ ਚਮਚ ਚੌਵੀ ਗਲਾਸ ਅਨਾਰ ਦੇ ਜੂਸ ਦੇ ਬਰਾਬਰ ਤੁਹਾਨੂੰ ਮੈਂ ਦੱਸ ਚੁੱਕਿਆ ਹੈਗਾ। ਅਠਾਰਾਂ ਸਾਲ ਦੀ ਉਮਰ ਦੇ ਵਿੱਚ ਜੇ ਬੰਦਾ ਇਹਨੂੰ ਪੀਣੀ ਪੀਣਾ ਸ਼ੁਰੂ ਕਰ ਦੇਵੇ ਤਾਂ ਮੈਂ ਕਹਿੰਦਾ ਫਰੂਕੀ ਸਾਹਿਬ, ਉਹ ਜਵਾਨ ਹੀ ਰਹੇਗਾ।
ਅੱਛਾ, ਉਮਰ ਰੁਕ ਜੇਗੀ।
ਹਾਂ, ਉਮਰ ਉਮਰ ਰੁਕ ਜੇਗੀ, ਉਮਰ ਨਹੀਂ ਵੱਧ ਦਿਖੇ ਨਹੀਂ ਨਾ ਉਹਦੇ ਚਿਹਰੇ ਦੇ ਝੁਰੜੀਆਂ ਰਹਿਣ, ਨਾ ਧੱਬੇ ਆਉਣ, ਮਤਲਬ ਨਾ ਚੋ ਮਤਲਬ ਬੁਢਾਪਾ ਆਉਣਾ ਹੀ ਨਹੀਂ ਹੈਗਾ। ਠੀਕ ਹੈ। ਅਤੇ ਸੀ ਬਖਤੌਰ ਨੇ ਜਿਹੜਾ ਪੂਰੀ ਦੁਨੀਆ 'ਚ ਇਹਨੇ ਤਹਿਲਕਾ ਮਚਾਈ ਹੋਈ ਹੈ, ਪੂਰੀ ਦੁਨੀਆ ਦੇ ਵਿੱਚ। ਸੀ ਬਖਤੌਰ ਦੇ ਵਿੱਚ ਤੁਹਾਨੂੰ ਮੈਂ ਪਹਿਲੇ ਵੀ ਦੱਸਿਆ, ਆਂਵਲਾ ਤੋਂ ਅੱਸੀ ਗੁਣਾ ਜ਼ਿਆਦਾ ਵਿਟਾਮਿਨ ਸੀ ਹੈ ਮਿਲਦਾ। ਇਸ ਦੇ ਪੱਤੇ ਲੱਕ ਮਤਲਬ ਇਹਦੀ ਸੱਕ ਜੜ੍ਹਾਂ ਉਹ ਵੀ ਇਹਦੀ ਕੰਮ ਆਉਂਦੀਆਂ ਨੇ। ਇੰਨਾ ਗੁਣਕਾਰੀ ਹੈ ਕਿ ਉਹਦਾ ਪਾਊਡਰ ਬਣਾ ਕੇ ਵੀ ਵਰਤਿਆ ਜਾਂਦਾ ਹੈਗਾ। ਪਰ ਆਪਾਂ ਵੈਰੀ ਦਾ ਪਲਪ ਹੈ ਜਿਹੜਾ, ਉਹ ਆਪਾਂ ਵਰਤਦੇ ਹਾਂ।
ਇਹ ਪਿਓਰ ਪਲਪ ਹੈ ਜੀ, ਹੰਡਰਡ ਪਰਸੈਂਟ।
ਪਿਓਰ ਪਲਪ ਹੈ, ਵਿੱਚ ਭੋਰਾ ਵੀ ਪਾਣੀ, ਹਾਂ, ਹੰਡਰਡ ਪਰਸੈਂਟ ਪਲਪ ਹੈ। ਇਹਦੇ ਵਿੱਚ ਸ਼ੂਗਰ ਫਰੀ ਹੈ।
ਅੱਛਾ
ਹਾਂ, ਇਹ ਸ਼ੂਗਰ ਦੇ ਮਰੀਜ਼ਾਂ ਲਈ ਤਾਂ ਹੋਰ ਵੀ ਬਹੁਤ ਜ਼ਿਆਦਾ ਲਾਹੇਵੰਦ ਹੈ। ਕਿਉਂ ਜੇ ਦੂਜੇ ਬੰਦੇ ਨੇ ਕਿਸੇ ਲੈਣਾ, ਉਹਦੇ 'ਚ ਸ਼ਹਿਦ ਪਾ ਸਕਦਾ, ਮਿਸਰੀ ਪਾ ਸਕਦਾ, ਸ਼ੱਕਰ ਪਾ ਸਕਦਾ, ਮਤਲਬ ਕੁਛ ਵੀ ਪਾ ਕੇ ਲੈ ਸਕਦਾ, ਪਰ ਸ਼ੂਗਰ ਦੇ ਮਰੀਜ਼ਾਂ ਨੂੰ ਕੁਛ ਪਾਉਣ ਦੀ ਲੋੜ ਨਹੀਂ, ਇੰਨਾ ਇਹ ਲਾਹੇਵੰਦ ਹੈ।
ਅੱਛਾ ਪ੍ਰਧਾਨ ਜੀ, ਤੁਸੀਂ ਕਹਿ ਰਹੇ ਸੀ ਵੀ ਜਿਹੜੇ ਬਲੱਡ ਪ੍ਰੈਸ਼ਰ ਵਾਲੇ ਲੋਕ ਹੈਗੇ ਨੇ ਜਾਂ ਜਿਨ੍ਹਾਂ ਦਾ ਬੀਪੀ ਵੱਧਦਾ ਹੈ, ਜਿਨ੍ਹਾਂ ਨੂੰ ਸ਼ੂਗਰ ਹੈ, ਜਿਨ੍ਹਾਂ ਦੇ ਗੈਸ ਬਣਦੀ ਹੈ, ਜਿਨ੍ਹਾਂ ਦਾ ਪੇਟ ਖਰਾਬ ਰਹਿੰਦਾ ਹੈ, ਜਿਨ੍ਹਾਂ ਨੂੰ ਬਦਹਜ਼ਮੀ ਹੈ, ਜਿਨ੍ਹਾਂ ਨੂੰ ਮਿੱਠੀਆਂ ਗੁਲਾਬ ਜਾਮਣਾ ਖਾ ਕੇ ਡਕਾਰ ਖੱਟੇ ਆਈ ਜਾਂਦੇ ਨੇ, ਤੇ ਉਹਨਾਂ ਵਾਸਤੇ ਅੰਮ੍ਰਿਤ ਹੈ ਇਹ ਸੀ ਬਕਥੌਨ।
ਹੂੰ ਹੂੰ ਬਹੁਤ ਵਧੀਆ, ਬਹੁਤ ਵਧੀਆ। ਬੀਪੀ ਜਿਨ੍ਹਾਂ ਨੇ ਬੀਪੀ ਵੱਧਦਾ ਨਾ, ਉਹਨਾਂ ਲਈ ਤਾਂ ਬਹੁਤ ਹੀ ਵਧੀਆ, ਸ਼ੂਗਰ ਦੇ ਮਰੀਜ਼ਾਂ ਲਈ ਬਹੁਤ ਵਧੀਆ। ਮਤਲਬ ਡਕਾਰ ਆਉਂਦਾ। ਦੇਖਿਆ ਤੁਸੀਂ ਮੈਨੂੰ ਕਿਹਾ ਪੀ ਕੇ ਚੈੱਕ ਕਰਾਓ, ਤੁਸੀਂ ਵੀ ਪੀ ਕੇ ਦੇਖ ਲਓ, ਡ ਪੀਣ ਸਾਰ ਡਕਾਰ ਆਉਂਦਾ।
ਅੱਛਾ ਜੀ, ਐਸੀ ਕਿਆ ਬਾਤ ਹੈ।
ਮਤਲਬ ਇੰਨਾ ਹਾਜ਼ਮਾ ਸਿਸਟਮ ਬਹੁਤ ਵਧੀਆ, ਪੀ ਕੇ ਦੇਖੋ,
ਸੋ ਅਸੀਂ ਟੇਸਟ ਕਰਕੇ ਤੁਹਾਨੂੰ ਦਿਖਾਉਣੇ ਵੀ ਹੈ ਕਿੱਦਾਂ ਦਾ ਟੇਸਟ ਹੈ ਇਹਦਾ। ਪਹਿਲੀ ਵਾਰ ਮੈਂ ਵੀ ਪਹਿਲੀ ਵਾਰ ਹੀ ਇਸ ਨੂੰ ਪੀਣ ਦੀ ਗੱਲ ਕਰ ਰਿਹਾ ਸੀ। ਟੇਸਟ ਤਾਂ ਮਤਲਬ ਬੜਾ ਯੂਨੀਕ ਜਿਹਾ ਟੇਸਟ ਹੈ ਜੀ।
ਬਹੁਤ ਵਧੀਆ, ਬਹੁਤ ਵਧੀਆ। ਤੁਸੀਂ ਪੀਓਗੇ ਨਾ ਜਦੋਂ ਇੱਕ ਗਲਾਸ ਪੀਣੇ ਤੋਂ ਬਾਅਦ ਤੁਸੀਂ ਆਪ ਦੱਸੋਗੇ ਵੀ ਕਿਆ ਕਮਾਲ ਦੀ ਚੀਜ਼ ਹੈ।
ਦਸਾਂ ਮਿੰਟਾਂ ਦੇ ਵਿੱਚ ਤੁਸੀਂ ਆਪ ਦੱਸੋਗੇ ਵੀ ਆਹ ਤਾਂ ਕਮਾਲ ਦੀ ਚੀਜ਼ ਹੈ।
ਮਤਲਬ ਮੈंने ਇੱਕ ਗਲਾਸ ਪੀਤਾ ਹੈ, ਹੁਣ ਇਹਦਾ ਮਤਲਬ ਮੈंने ਚੌਵੀ ਗਲਾਸ ਅਨਾਰ ਦਾ ਜੂਸ ਪੀ ਲਿਆ ਤੇ ਅੱਸੀ ਔਲੇ ਖਾ ਲਏ।
ਹਾਂ, ਅਨਾਰ ਦਾ ਜੂਸ ਪੀ ਲਿਆ, ਅਨਾਰ ਦਾ ਜੂਸ ਪੀ ਲਿਆ, ਹਾਂ, ਅੱਸੀ ਔਲੇ ਖਾ ਲਏ, ਉਹਨਾਂ ਇਹਦੇ ਵਿੱਚ ਤਾਕਤ ਹੈਗੀ।
ਕੀ ਬਾਤ
ਮੈਂ ਸ਼ੂਗਰ ਦੇ ਮਰੀਜ਼ ਨੂੰ ਤਾਂ ਕੋਈ ਵੀ ਹੋਵੇ, ਉਹਨੂੰ ਸ਼ੂਗਰ ਟਾਈਪ ਵਨ ਹੋਵੇ, ਟਾਈਪ ਟੂ ਹੋਵੇ, ਮਤਲਬ ਉਹਦੇ ਲਈ ਤਾਂ ਇੱਕ ਟਾਨਿਕ ਹੈ ਇਹ, ਇਹੋ ਜਿਹਾ ਜ਼ਬਰਦਸਤ ਟਾਨਿਕ ਹੈ। ਹਾਂ, ਨਾ ਬੀ ਪੀ ਵਧਣ ਦੇ, ਜਿਹਦਾ ਬੀ ਪੀ ਵੱਧਦਾ ਉਹਦੇ ਲਈ ਬਹੁਤ ਵਧੀਆ, ਬਸ ਉਹਦੇ ਲਈ ਤਾਂ ਬਹੁਤ ਵਧੀਆ। ਇਹ ਇੰਨੀਆਂ ਬਿਮਾਰੀਆਂ ਫਰੂਕੀ ਸਾਹਿਬ ਠੀਕ ਕਰਦਾ। ਹਾਰਟ ਆ ਜਿਹੜਾ ਦਿਲ ਦੀ ਸਿਹਤ ਲਈ ਇੰਨਾ ਫਾਇਦੇਮੰਦ ਹੈ, ਹਾਜ਼ਮੇ ਦੀ ਪ੍ਰਕਿਰਿਆ ਪ੍ਰਕਿਰਿਆ ਨੂੰ ਇਹ ਬਹੁਤ ਵਧੀਆ ਠੀਕ ਕਰਦਾ ਹੈ, ਸ਼ੂਗਰ ਦੀ ਮਾਤਰਾ ਨੂੰ ਪੂਰਾ ਕੰਟਰੋਲ ਕਰਦਾ ਹੈ, ਚਮੜੀ ਦੇ ਰੋਗ ਕੋਈ ਵੀ ਹੋਵੇ ਉਹਨੂੰ ਠੀਕ ਕਰਦਾ ਹੈ, ਠੀਕ ਹੈ, ਅੱਖਾਂ ਦੀ ਰੋਸ਼ਨੀ ਵਧਾਉਂਦਾ ਹੈ।
ਜੀ। ਅੱਛਾ,
ਹਾਂ, ਜਿਵੇਂ ਕਹਿੰਦੇ ਆਂਵਲਾ ਵੀ ਅੱਖਾਂ ਦੀ ਰੋਸ਼ਨੀ ਵਧਾਉਂਦਾ, ਹਰੇਕ ਕਹਿੰਦਾ ਆਂਵਲਾ ਖਾਓ ਜੀ, ਕੱਚੇ ਖਾਈ ਜਾਂਦੇ, ਕੋਈ ਕਿਵੇਂ ਖਾਈ ਜਾਂਦਾ, ਇਹ ਅੱਖਾਂ ਦੀ ਰੋਸ਼ਨੀ ਵੀ ਵਧਾਉਂਦਾ ਹੈਗਾ।
ਠੀਕ ਹੈ,
ਚਿਹਰੇ 'ਤੇ ਝੁਰੜੀਆਂ ਪੈਂਦੀਆਂ, ਦਾਗ ਧੱਬੇ ਪੈ, ਉਹਨੂੰ ਵੀ ਚੱਕ ਦਿੰਦਾ।
ਠੀਕ ਹੈ।
ਬਹੁਤ ਮਾਈਆਂ ਮੇਰੇ ਕੋਲ ਲੈ ਕੇ ਜਾਂਦੀਆਂ ਨੇ, ਉਹ ਇਹ ਕਹਿੰਦੀਆਂ ਭਾਈ ਆਹ ਦੇਖ ਝੁਰੜੀਆਂ ਹਟ ਗਈਆਂ ਮੇਰੀਆਂ, ਇਹ ਹੋ ਗਿਆ। ਮੈਂ ਕਿਹਾ ਤੁਸੀਂ ਦੇਖੀ ਚੱਲੋ, ਹਲੇ ਵਰਤੋ ਤੁਸੀਂ ਰੈਗੂਲਰ ਚਲਾਉਣ ਦੇ ਨੂੰ, ਇਹਦਾ ਕੋਈ ਇਹ ਫਾਇਦਾ ਨਹੀਂ ਹੈਗਾ ਵੀ ਇਹ ਦਵਾਈ ਦਾ ਕੋਰਸ ਹੈ ਵੀ ਇਹਨੂੰ ਦੋ ਮਹੀਨੇ ਮਹੀਨਾ ਵੀਹ ਦਿਨ ਖਾਓ, ਪਰ ਇਹ ਇੱਕ ਬੋਤਲ ਹੈ ਜਿਹੜੀ ਇਹ ਚਾਲੀ ਦਿਨ ਪੰਤਾਲੀ ਦਿਨ ਚੱਲ ਜਾਂਦੀ ਹੈ।
ਇੱਕ ਬੋਤਲ?
ਇੱਕ ਬੋਤਲ ਚਾਲੀ ਪੰਤਾਲੀ ਦਿਨ ਚੱਲ ਜਾਂਦੀ ਹੈ, ਇੱਕ ਚਮਚਾ ਤਾਂ ਲੈਣਾ।
ਅੱਛਾ
ਹਾਂ, ਇਹ ਚਾਲੀ ਪੰਤਾਲੀ ਦਿਨ ਚੱਲ ਜਾਂਦੀ ਹੈ ਅਤੇ ਮਾਨਸਿਕ ਤਣਾਅ ਨੂੰ ਘਟਾਉਂਦਾ।
ਅੱਛਾ, ਹਾਂ, ਸਟ੍ਰੈਸ ਜਿਹੜੀ।
ਅੱਜ ਕੱਲ੍ਹ ਹਰੇਕ ਬੰਦਾ ਤਣਾਅ 'ਚ ਰਹਿੰਦਾ, ਕਿਸੇ ਦਾ ਬਿਜ਼ਨਸ 'ਚ ਘਾਟਾ, ਕਿਸੇ ਨੂੰ ਕਾਹੇ 'ਚ ਘਾਟਾ, ਕੋਈ ਔਲਾਦ ਤੋਂ ਤੰਗ, ਕੋਈ ਬੱਚਿਆਂ ਤੋਂ, ਕਿਸੇ ਤੋਂ, ਕੋਈ ਬੁਢਾਪੇ ਤੋਂ, ਕਿਸੇ ਤੋਂ ਤੰਗ, ਹਰ ਬੰਦਾ ਤਣਾਅ ਦੇ ਵਿੱਚ ਹੈਗਾ। ਅਤੇ ਕੈਂਸਰ ਦੇ ਸੈੱਲ ਨੂੰ ਖਤਮ ਕਰਨ ਵਿੱਚ ਮਦਦ ਕਰਦਾ। ਕੈਂਸਰ ਦੇ ਮਰੀਜ਼ਾਂ ਲਈ ਬਹੁਤ ਵਧੀਆ, ਉਹਨਾਂ ਨੂੰ ਕੈਂਸਰ ਨਹੀਂ ਹੁੰਦਾ ਜੇ ਬੰਦਾ ਇਹਨੂੰ ਪੀਂਦਾ ਰਹੇ।
ਅੱਛਾ,
ਹਾਂ, ਇਹ ਕੈਂਸਰ ਵੀ ਨਹੀਂ ਹੁੰਦਾ। ਹਾਂ, ਕੈਂਸਰ ਦੇ ਮਰੀਜ਼ ਜਿਹੜੇ ਹੋਏ ਆ ਵੀ ਜਿਨ੍ਹਾਂ ਨੂੰ, ਉਹ ਭਾਵੇਂ ਨਾ ਹੋਵੇ, ਜਿਹੜੇ ਨੂੰ ਪੀਣ ਲੱਗ ਗਿਆ ਉਹਨੂੰ ਕੈਂਸਰ ਨਹੀਂ ਹੁੰਦਾ। ਅਤੇ ਹਾਰਮੋਨ ਬੈਲੈਂਸ ਕਰਦਾ, ਠੀਕ ਹੈ, ਵਜਨ ਘਟਾਉਣ ਵਿੱਚ ਵੀ ਇਹ ਮਦਦ ਕਰ ਦਿੰਦਾ।
ਠੀਕ ਹੈ,
ਹਾਂ, ਵਜਨ ਘਟਾਉਣ ਵਿੱਚ ਵੀ ਮਦਦ ਕਰਦਾ। ਚਮੜੀ ਦੇ ਰੋਗਾਂ ਦੀ ਤੁਹਾਨੂੰ ਦੱਸਿਆ ਰੋਕਥਾਮ ਕੋਈ ਵੀ ਹੋਵੇ, ਫੰਗਸ ਫੰਗਸ ਹੋ ਗਏ, ਐਂਟੀ ਬੈਕਟੀਰੀਆ, ਐਂਟੀ ਫੰਗਲ ਗੁਣ ਨੇ ਇਹਦੇ 'ਚ, ਗੈਸ, ਐਸੀਡਿਟੀ, ਤੇਜ਼ਾਬ ਉਹਨੂੰ ਵੀ ਕੰਮ ਕਰਦਾ।
ਠੀਕ ਹੈ,
ਠੀਕ ਹੈ, ਮਾਸਪੇਸ਼ੀਆਂ ਦੀ ਸੂਜਨ, ਬਹੁਤ ਬੰਦਿਆਂ ਦੇ ਮਾਸਪੇਸ਼ੀਆਂ ਵੀਕ ਹੋ ਜਾਂਦੀਆਂ, ਠੀਕ ਹੈ, ਉਹਨੂੰ ਠੀਕ ਕਰਦਾ, ਉਹਦੀ ਸੂਜਨ ਨੂੰ ਘੱਟ ਕਰਦਾ। ਫੈਟੀ ਲੀਵਰ, ਫੈਟੀ ਲੀਵਰ ਅੱਜ ਕੱਲ੍ਹ ਹਰੇਕ ਦਾ, ਜੇ ਪੀਣ ਲੱਗ ਗਿਆ ਫੈਟੀ ਲੀਵਰ ਹੀ ਨਹੀਂ ਹੋਏਗਾ, ਲੀਵਰ ਫੈਟੀ ਹੋਏਗਾ ਹੀ ਨਹੀਂ।
ਅੱਛਾ, ਕੀ ਬਾਤ ਹੈ, ਇੰਨੀ ਘੈਂਟ ਚੀਜ਼।
ਇੰਨੀ ਜ਼ਬਰਦਸਤ, ਇੰਨੀ ਘੈਂਟ ਚੀਜ਼ ਹੈ ਇਹ।
ਜੀ ਜੀ,
ਮਤਲਬ ਇਹ ਇੱਕ ਗੁਣਕਾਰੀ ਜੜੀ ਬੂਟੀ ਆ। ਗਠੀਆ, ਗਠੀਆ ਦੇ ਮਰੀਜ਼, ਹਾਂ, ਗਠੀਆ ਦੇ ਮਰੀਜ਼ ਉਹਨਾਂ ਲਈ ਬਹੁਤ ਵਧੀਆ, ਬਹੁਤ ਹੀ ਵਧੀਆ, ਸਰੀਰ ਦੀ ਤਾਕਤ ਵਧਾਉਂਦਾ।
ਮੈਂ ਵੀ ਇਹੀ ਪੁੱਛਣ ਲੱਗਿਆ ਸੀ।
ਹਾਂ, ਮਤਲਬ ਪੇਟ ਦੀ ਕੋਈ ਵੀ ਸਮੱਸਿਆ ਹੋਵੇ, ਸਾਰੀਆਂ ਵਾਸਤੇ ਇੱਕ ਰਾਮਬਾਣ ਹੈ। ਇਸੇ ਕਰਕੇ ਤਾਂ ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ ਸਾਡੇ ਸਤਿਕਾਰਯੋਗ ਜਿਹੜੇ ਇਹਦਾ ਪ੍ਰਚਾਰ ਕਰਦੇ ਆ। ਸੀ ਬਕਥੌਰਨ ਦੇ ਵਿੱਚ ਵਿਗਿਆਨੀਆਂ ਨੇ ਚਮਤਕਾਰੀ ਬੇਰੀ ਦਾ ਨਾਮ ਦਿੱਤਾ ਇਹਦਾ, ਠੀਕ ਹੈ। ਇਹ ਸੀ ਬਕਥੌਰਨ ਦੇ ਵਿੱਚ A B, A B one, B two, B six, C E, K O, omega three, six, seven ਅਤੇ ਨਾਈਨ ਦੀ ਉੱਚ ਮਾਤਰਾ ਹੈ, ਜੋ ਨੈਚੁਰਲ ਐਨਰਜੀ ਬੂਸਟਰ ਦਾ ਕੰਮ ਕਰਦਾ ਹੈ, ਜੀਵਨ ਪ੍ਰ ਪ੍ਰਣਾਲੀ ਨੂੰ ਮਜ਼ਬੂਤ ਕਰਦਾ ਇਹ ਰੋਗ ਪ੍ਰਤੀਰੋਗੀ ਸਿਸਟਮ ਨੂੰ ਤਾਕਤ ਦਿੰਦਾ ਅਤੇ ਸਰੀਰ ਦੇ ਅਨੇਕਾਂ ਰੋਗਾਂ ਤੋਂ ਮੁਕਤ ਕਰਾਉਂਦਾ।
ਇਸ ਕਰਕੇ ਸਾਡਾ ਜਿਹੜਾ ਸੁੱਖ ਆਯੁਰਵੈਦ ਬ੍ਰਾਂਡ ਦਾ ਇਹ ਸੌ ਪਰਸੈਂਟ ਸੌ ਪ੍ਰਤੀਸ਼ਤ ਸ਼ੁੱਧ ਬੇਰੀ ਦੇ ਗੁੱਦੇ ਦਾ ਤਿਆਰ ਕੀਤਾ, ਗੁੱਦਾ ਮਤਲਬ ਪਲਪ, ਉਹਦੇ ਨਾਲ ਤਿਆਰ ਕੀਤਾ ਹੋਇਆ ਹੈ। ਇਹਦੇ ਵਿੱਚ ਕਿਸੇ ਵੀ ਦੀ ਕੋਈ ਸ਼ੂਗਰ ਨਹੀਂ ਐ, ਸ਼ੂਗਰ ਫਰੀ ਹੈ, ਹੰਡਰਡ ਪਰਸੈਂਟ ਸ਼ੂਗਰ ਫਰੀ ਹੈ। ਹਾਂ, ਉਦੋਂ ਬਾਅਦ ਜੇ ਕਿਸੇ ਨੇ ਲੈਣ ਦਾ ਇੱਕ ਚਮਚਾ ਤੁਹਾਨੂੰ ਮੈਂ ਦਿਖਾਇਆ, ਗਰਮ ਪਾਣੀ ਲਓ, ਇੱਕ ਚਮਚ ਪਾਓ, ਘੋਲ ਕੇ ਪੀ ਲਓ।
ਇਹਨੂੰ ਲੈਣ ਦਾ ਤਰੀਕਾ ਕੀ ਹੈ ਜੀ ਫਿਰ? ਇਹੀ ਜਿਵੇਂ ਕੋਸੇ ਪਾਣੀ 'ਚ ਤੁਸੀਂ ਓਕੇ।
ਸਵੇਰੇ ਖਾਲੀ ਪੇਟ ਲਓਗੇ ਇੱਕ ਚਮਚ, ਤੁਹਾਡੇ ਲਈ ਸਾਰਾ ਦਿਨ ਤੁਸੀਂ ਐਂ ਕਹੋਗੇ ਯਾਰ ਤਰੋ ਤਾਜ਼ਾ ਰਹੋਗੇ, ਐਕਟਿਵ ਰਹੋਗੇ। ਦੇਖੋ ਕਿਆ ਇੰਨੀ ਤਾਕਤ ਹੈ, ਇੰਨੀ ਐਨਰਜੀ ਹੈ।
ਇਹ ਲੈ ਕੇ ਆਉਣ ਦਾ ਕਾਰਨ ਕੀ ਹੈ ਜੀ?
ਨਹੀਂ
ਕਾਰਨ ਕੀ ਹੋਇਆ ਸੀ ਬੈਕਥੌਨ ਦਾ ਇਹ ਨੁਸਖਾ ਫਾਰਮੂਲਾ ਤੁਸੀਂ ਲੈ ਕੇ ਆਏ ਹੋ, ਇਹਦੇ ਪਿੱਛੇ ਮਾਨਸਿਕਤਾ ਕੀ ਹੈ?
ਮਾਨਸਿਕਤਾ ਤਾਂ ਫਰੂਕੀ ਸਾਹਿਬ, ਮੇਰੇ ਕੋਲ ਹਰੇਕ ਜੋੜਾਂ ਦਰਦਾਂ ਵਾਲੇ ਪੇਸ਼ੈਂਟ ਆਉਂਦੇ ਆ, ਜੋੜਾਂ ਦਰਦਾਂ ਦੇ ਆ, ਗੋਡਿਆਂ ਦਾ ਗਰੀਸ ਤੁਹਾਨੂੰ ਪਤਾ ਆਪਾਂ ਬਹੁਤ ਵਧੀਆ ਚੱਲਿਆ, ਬੜਾ ਵਧੀਆ ਰਿਜ਼ਲਟ ਹੈ, ਬਹੁਤ ਫਾਇਦਾ ਹੋਇਆ ਹੈਗਾ।
ਜੋੜਾਂ ਦੇ ਦਰਦ ਬਹੁਤ ਲੋਕਾਂ ਨੂੰ ਫਾਇਦਾ,
ਹਰੇਕ ਭੈਣ ਭਾਈ ਮੈਨੂੰ ਕਹਿੰਦਾ ਸੀ ਭਾਈ, ਜਿਹੜਾ ਮੈਨੂੰ ਕਹਿੰਦਾ ਭਾਈ ਮੈਨੂੰ ਗਠੀਆ ਵੀ ਹੋਇਆ ਵਾ, ਮੇਰਾ ਪੇਟ ਵੀ ਖਰਾਬ ਹੈ, ਮੈਨੂੰ ਗੈਸ ਵੀ ਹੈ, ਮੈਨੂੰ ਤੇਜ਼ਾਬ ਬਣਦਾ, ਮੈਨੂੰ ਮਾਨਸਿਕ ਤਣਾਅ ਵੀ ਰਹਿੰਦਾ, ਹਰ ਤਰ੍ਹਾਂ ਦੀ ਕੋਈ ਨਾ ਕੋਈ ਸਮੱਸਿਆ ਲੈ ਕੇ ਰਹਿੰਦਾ ਸੀ। ਸਾਡੀ ਟੀਮ ਨੇ ਫਿਰ ਇਹ ਕਿਹਾ ਯਾਰ ਇਹਦਾ ਕੋਈ ਇਹੋ ਜਿਹਾ ਹੱਲ ਕੱਢੀ ਜਿਹੜੀ ਸਾਰੀ ਇੱਕੋ ਚੀਜ਼ਾਂ ਦੀ ਤਿਆਰੀ ਕਰ ਲਈਏ, ਠੀਕ ਹੈ ਨਾ। ਆਹ ਗੋਡਿਆਂ ਦਾ ਗਰੀਸ ਤਾਂ ਹੈਗਾ, ਗੋਡਿਆਂ ਦੇ ਗਰੀਸ ਲਾਓ, ਦਰਦਾਂ ਤੋਂ ਛੁਟਕਾਰਾ ਪਾਓ। ਆਪਾਂ ਦੇ ਹੀ ਰਹੇ ਹਾਂ, ਆਪਾਂ ਕੋਈ ਪੇਨ ਕਿਲਰ ਜਾਂ ਕੋਈ ਹੋਰ ਕੋਈ ਇੰਜੈਕਸ਼ਨ ਵਗੈਰਾ ਤਾਂ ਲਾਉਂਦੇ ਨਹੀਂ, ਠੀਕ ਹੈ ਨਾ।
ਠੀਕ ਹੈ।
ਇਹ ਲਾਓ ਤੇ ਪੀ ਲਓ ਬਸ, ਇੱਕ ਬਹੁਤ ਵਧੀਆ ਟਾਨਕ ਹੈਗਾ। ਹਾਂ ਤੇ
ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਪ੍ਰਧਾਨ ਜੀ ਸਾਰੀ ਗੱਲਬਾਤ ਦੇ ਲਈ। ਸੋ ਇਹ ਤੁਸੀਂ ਦੇਖੋ, ਇਹ ਸੀ ਬਕਥੌਨ ਹੈਗਾ ਜਿਹਦਾ ਗੁਣਗਾਨ ਇਸ ਵੇਲੇ ਕਾਫੀ ਜਿਹੜੇ ਲੋਕ ਹੈਗੇ ਨੇ, ਕਾਫੀ ਸਾਇੰਟਿਸਟ ਹੈਗੇ ਨੇ। ਜੇਕਰ ਤੁਸੀਂ ਸੀ ਬਕਥੌਨ ਬਾਬਤ ਜਾਣਕਾਰੀ ਹਾਸਲ ਕਰਨੀ ਹੈ ਤਾਂ ਤੁਸੀਂ ਗੂਗਲ ਦੇ ਉੱਤੇ ਸੀ ਬਕਥੌਨ ਭਰ ਕੇ ਇਸ ਦੀ ਇਨਫੋਰਮੇਸ਼ਨ ਹੈਗੀ ਜਿਹੜੀ ਤੁਸੀਂ ਲੈ ਸਕਦੇ ਹੋ ਵੀ ਕਿੰਨੀ ਜ਼ਬਰਦਸਤ ਚੀਜ਼ ਹੈਗੀ ਹੈ। ਅੱਛਾ, ਇੱਕ ਤੇ ਲੱਦਾਖ ਤੋਂ ਆਉਂਦੇ ਤੁਸੀਂ, ਫਿਰ ਲੱਦਾਖ ਤੋਂ ਮੰਗਵਾਉਣੀ ਹੈ, ਤੁਸੀਂ ਦੱਸ ਰਹੇ ਸੀ ਕਿ ਸਾਊਥ ਅਫਰੀਕਾ ਵਾਲੇ ਪਾਸੇ ਤੋਂ ਵੀ ਤੁਸੀਂ ਮੰਗਵਾਉਣੇ।
ਨਹੀਂ ਜ਼ਿਆਦਾ ਸਾਡਾ ਲਦਾਖ ਤੋਂ ਵੀ ਆਉਂਦਾ, ਸਾਊਥ ਅਫਰੀਕਾ ਤੋਂ ਵੀ ਆਉਂਦਾ। ਸਾਨੂੰ ਤਾਂ ਜਿੱਥੇ ਵੀ ਟੀਮ ਮਿਲਦੀ ਜਾਂਦੀ, ਲੋਟ ਲੱਗਦਾ ਉੱਥੇ ਹੀ ਮਿਲ ਜਾਂਦੀ ਹੈ, ਪਰ ਜ਼ਿਆਦਾ ਅਸੀਂ ਲਦਾਖ ਤੋਂ ਮੰਗਾਉਂਦੇ ਹਾਂ।
ਮੈਨੂੰ ਵੀ ਡਕਾਰ ਆ ਗਿਆ ਜੀ।
ਆ ਗਿਆ ਤਾਂ ਕਰ ਮੈਂ ਉਹੀ ਕਹਿਣਾ, ਤਾਂ ਬਹੁਤ ਗੁਣਕਾਰੀ, ਮਤਲਬ ਅਸੀਂ ਇਹਦਾ ਨਾਂ ਹੀ ਸੀ ਬਖਤਾਨ ਜੂਸ, ਇੱਕ ਚਮਤਕਾਰੀ ਟਾਨਕ ਹੈ, ਟਾਨਕ ਹੈ ਇੱਕ ਬਸ, ਟਾਨਕ ਦਾ ਕੰਮ ਕਰਦਾ ਇਹ, ਬਹੁਤ ਵਧੀਆ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਜੀ। ਸੋ ਅੱਛਾ ਜੀ ਪ੍ਰਧਾਨ ਜੀ, ਫਿਰ ਇਹ ਇਸ ਬਾਬਤ ਅਗਰ ਕਿਸੇ ਨੇ ਕੋਈ ਸੈਂਪਲ ਦੇਖਣਾ ਹੋਵੇ ਜਾਂ ਕੁਝ ਹੋਰ ਕਰਨਾ ਹੋਵੇ ਜਾਂ ਮਾੜਾ ਮੋਟਾ ਕਿਸੇ ਨੇ ਇਹਦਾ ਅਸੀਂ ਕਹਿ ਲਈਏ ਕਿ ਵਰਤ ਕੇ ਦੇਖਣਾ ਹੋਵੇ, ਜਿਸ ਤਰੀਕੇ ਨਾਲ ਤੁਸੀਂ ਇੱਥੇ ਗਰੀਸ ਹੈਗੀ ਹੈ, ਗਰੀਸ ਤੁਸੀਂ ਪਹਿਲਾਂ ਕਹਿੰਦੇ ਵੀ ਭਾਈ ਪਹਿਲਾਂ ਤੁਸੀਂ ਗਰੀਸ ਲਾਓ ਫਿਰ ਸਾਡੇ ਤੇ ਯਕੀਨ ਕਰੋ, ਫਿਰ ਵਿਸ਼ਵਾਸ ਕਰੋ ਜੇ ਤੁਹਾਨੂੰ ਫਰਕ ਪੈਂਦਾ, ਇਹਦੇ ਬਾਬਤ ਕੁਝ ਇਸ ਤਰ੍ਹਾਂ ਦਾ ਹੈ?
ਕੋਈ ਗੱਲ ਨਹੀਂ, ਆ ਜਾਓ, ਜਿਹੜਾ ਮੇਰੇ ਕੋਲ ਆਏਗਾ ਮੈਂ ਪਿਲਾ ਦਿਆ ਕਰੂੰਗਾ ਚਮਚਾ, ਕੋਈ ਗੱਲ ਨਹੀਂ। ਮੈਂ ਤਾਂ ਸਮਾਜ ਦੀ ਸੇਵਾ ਵਾਸਤੇ ਲੱਗੇ ਹੋਏ ਹਾਂ, ਕੋਈ ਗੱਲ ਨਹੀਂ। ਇੱਕ ਵਾਰ ਚਮਚਾ ਇੱਕ ਗਲਾਸ ਪੀ ਕੇ ਜਾਵੇ, ਫੇਰ ਆਰਡਰ ਕਰੇ। ਆਪਾਂ ਤਾਂ ਇਹ ਨਹੀਂ ਕਹਿੰਦੇ ਭਾਈ ਪਹਿਲਾਂ ਮੰਗਾਓ, ਪਹਿਲਾਂ ਆਓ। ਮੈਂ ਤਾਂ ਹੁਣ ਵੀ ਕਹਿੰਦਾ, ਗੋਡਿਆਂ ਵਾਲਿਆਂ ਨੂੰ ਵੀ ਬੇਨਤੀ ਕਰਦਾ ਵੀ ਭਾਈ ਇੱਕ ਵਾਰ ਤੁਸੀਂ ਜ਼ਰੂਰ ਆਓ, ਇੱਕ ਵਾਰ ਮਸਾਜ ਕਰਾਓ। ਮਸਾਜ ਕਰਨ ਤੋਂ ਬਾਅਦ ਤੁਸੀਂ ਅੱਧੇ ਘੰਟੇ 'ਚ ਤੁਹਾਨੂੰ ਰਿਜ਼ਲਟ ਮਿਲੇਗਾ, ਉਸ ਤੋਂ ਬਾਅਦ ਡੱਬੀ ਲੈ ਕੇ ਜਾਇਓ। ਇਹੀ ਚੀਜ਼ ਇਹ ਕਹੂੰਗਾ ਵੀ ਆਓ, ਇੱਕ ਵਾਰ ਮੇਰੇ ਕੋਲ ਆ ਕੇ ਪੀਓ, ਪੀ ਕੇ ਉਹਦਾ ਰਿਜ਼ਲਟ ਲਓ, ਅੱਧਾ ਘੰਟਾ ਬੈਠ ਜਾਓ, ਡਕਾਰ ਆਊਗਾ ਤਾਂ ਲੈ ਜਾਓ, ਨਹੀਂ ਨਾ ਲਿਓ, ਕੋਈ ਚੱਕਰ ਹੀ ਨਹੀਂ। ਇਹ ਚਮਤਕਾਰੀ ਸਾਡੇ ਕੋਲ ਤਾਂ ਹੰਡਰਡ ਪਰਸੈਂਟ ਰਿਜ਼ਲਟ ਹੈ ਜੀ।
ਜੀ ਜੀ, ਬਹੁਤ ਬਹੁਤ ਸ਼ੁਕਰੀਆ। ਤੇ ਇੱਥੇ ਐਡਰੈਸ ਕੀ ਹੈਗਾ ਪ੍ਰਧਾਨ ਜੀ, ਇੱਥੇ ਪਹੁੰਚਣ ਦਾ, ਤੁਹਾਡੇ ਤੱਕ ਰਾਬਤਾ ਕਰਨ ਦਾ?
ਹਾਂ, ਇਹ ਮਦਨਪੁਰ ਚੌਂਕ, ਫੇਸ ਦੋ, ਮੋਹਾਲੀ, ਸ਼ੀਤਲਾ ਮਾਤਾ ਦਾ ਮੰਦਿਰ ਹੈ ਇੱਥੇ ਨਾਲ ਹੀ, ਤੇ ਉਹਦੇ ਨਾਲ ਹੀ ਆਪਣਾ ਇੱਕ ਸ਼ੋਰੂਮ ਹੈ ਸੁੱਖ ਆਯੁਰਵੈਦਿਕ ਦਾ।
ਠੀਕ ਹੈ, ਠੀਕ ਹੈ, ਠੀਕ ਹੈ,
ਉੱਥੇ ਆ ਕੇ ਜਦੋਂ ਮਰਜ਼ੀ ਗੂਗਲ ਤੇ ਸਰਚ ਮਾਰੋ, ਮਦਨਪੁਰ ਚੌਂਕ ਇੱਕੋ ਹੀ ਆ ਮੋਹਾਲੀ ਦੇ ਵਿੱਚ, ਲੇਬਰ ਚੌਂਕ ਵੀ ਕਹਿੰਦੇ ਨੇ ਇਹਨੂੰ, ਮਦਨਪੁਰ ਚੌਂਕ ਦੋ ਫੇਸ, ਮੋਹਾਲੀ ਸੈਕਟਰ ਚੁਰੰਜਾ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਜੀ ਇਹ ਮੋਹਾਲੀ ਅਵੇਲੇਬਲ ਹੈ, ਕਿਤੇ ਹੋਰ ਵੀ ਹੈ?
ਹਾਂ, ਇਸ ਤੋਂ ਇਲਾਵਾ ਸਾਡਾ ਬਰਨਾਲੇ ਵੀ ਹੈਗਾ ਸੈਂਟਰ ਹੈਗਾ, ਬਰਨਾਲੇ ਸੇਖਾ ਰੋਡ, ਨੌ ਨੰਬਰ ਗਲੀ, ਨਾਮਧਾਰੀ ਫਲੈਕਸ ਵਾਲਿਆਂ ਦੇ ਨਾਲ ਬਸ ਉੱਥੇ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਉਮੀਦ ਕਰਦਾ ਏਸੀ ਬਖਤੌਨ ਦਾ ਜਿਹੜਾ ਨਵਾਂ ਨੁਸਖਾ ਸੁੱਖ ਆਯੁਰਵੈਦਿਕ ਵਾਲੇ ਗੋਡਿਆਂ ਦੇ ਗਰੀਸ ਦੇ ਨਾਲ ਨਾਲ ਲੈ ਕੇ ਆਏ ਨੇ, ਤੁਸੀਂ ਉਹਨਾਂ ਦਾ ਜ਼- ਜ਼ਰੂਰ ਫਾਇਦਾ ਹੈ ਜਿਹੜਾ ਲਵੋਗੇ। ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਗਿਣਵਾਈਆਂ ਨੇ, ਸਿਰ ਤੋਂ ਲੈ ਕੇ ਪੈਰਾਂ ਤੱਕ ਦਾ ਫਰਕ ਹੈਗਾ। ਪ੍ਰਧਾਨ ਜੀ ਦਾ ਦਾਅਵਾ ਹੈ ਕਿ ਇਹ ਸੀ ਬਖਤੌਨ ਵਾਲੇ ਜਿਹੜੇ ਸ਼ਖਸ ਪੀਣਗੇ ਉਹਨਾਂ ਨੂੰ ਜ਼ਰੂਰ ਹੋ ਸਕਦਾ ਹੈ। ਸੋ ਉਮੀਦ ਕਰਦਾ ਇਹ ਵੀਡੀਓ ਨੂੰ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ ਜਿਨ੍ਹਾਂ ਨੂੰ ਇਸ ਵੀਡੀਓ ਦੀ ਜ਼ਰੂਰਤ ਹੈ, ਜਿਨ੍ਹਾਂ ਨੂੰ ਗੈਸ ਬਣਦਾ ਹੈ, ਸਾਰਾ ਦਿਨ ਹਾਜ਼ਮਾ ਠੀਕ ਜਿਹੜਾ ਨਹੀਂ ਰਹਿੰਦਾ, ਉਹਨਾਂ ਦੀਆਂ ਅੱਖਾਂ 'ਚ ਅੱਖਾਂ ਦੇ ਆਲੇ ਦੁਆਲੇ ਝੁਰੜੀਆਂ ਪੈ ਗਈਆਂ ਨੇ, ਗੱਲਾਂ ਦੇ ਉੱਤੇ ਝੁਰੜੀਆਂ ਪੈ ਪੈ ਗਈਆਂ ਨੇ ਉਹਨਾਂ ਦੇ, ਔਰ ਦਾਗ ਪੈ ਗਏ ਨੇ, ਧੱਬੇ ਹੋ ਗਏ ਨੇ, ਲੀਵਰ ਠੀਕ ਨਹੀਂ ਰਹਿੰਦਾ। ਸੋ ਕੁੱਲ ਮਿਲਾ ਕੇ ਰਾਮਬਾਨ ਗੱਲ ਹੈਗੀ ਹੈ ਜਿਹੜੀ ਇਸ ਨੁਸਖੇ ਬਾਬਤ ਉਹ ਕਹੀ ਜਾ ਰਹੀ ਹੈ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।